ਕਿਸਾਨ ਭਰਾਵਾਂ ਨੂੰ, ਡੈਰੀ ਫਾਰਮਾਂ ਨੂੰ ਗੁਰਲਾਬ ਵੱਲੋਂ ਪਿਆਰ ਭਰੀ Sat Sri Akal, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦਾ ਨਾਮ ਲੈ ਕੇ ਆਪਾਂ ਅੱਜ ਦੀ ਮੋਕ ਦੇ ਉੱਤੇ ਜਾਣਕਾਰੀ ਦੇ ਰਹੇ ਹਾਂ। ਗਾਂ ਨੂੰ, ਮੈਂਹ ਨੂੰ ਮੋਕ ਲੱਗ ਜਾਂਦੀ ਆ, ਆਪਾਂ ਉਹਨੂੰ ਕਿਵੇਂ ਸਹੀ ਕਰਨਾ ਹੈ ਔਰ ਦੇਸੀ ਤਰੀਕੇ ਨਾਲ ਕਿਵੇਂ ਕਰਨਾ ਹੈ ਔਰ ਕਿਵੇਂ ਆਪਾਂ ਸਸਤੀਆਂ ਚੀਜ਼ਾਂ ਤੇ ਘਰੇਲੂ ਚੀਜ਼ਾਂ ਦੇ ਨਾਲ ਆਪਾਂ ਕਿਵੇਂ ਕਿਵੇਂ ਕਰਨਾ ਵੀ ਜ਼ਿਆਦਾ ਆਪਾਂ ਨੂੰ ਬਾਜ਼ਾਰ ਚੋਂ ਚੀਜ਼ ਲਿਆਉਣੀ ਨਾ ਪਵੇ, ਜਿਹੜੀ ਆਪਣੇ ਘਰੇ ਚੀਜ਼ ਹੋਵੇ, ਕਿਸਾਨ ਭਰਾਵਾਂ ਦੇ ਘਰੇ ਹੀ ਹੁੰਦੀ ਆ, ਉਹਦੇ ਨਾਲ ਆਪਾਂ ਕਿਵੇਂ ਠੀਕ ਕਰ ਲਈਏ। ਇੱਕ ਮੋਕ ਨਾ ਮੁਰਾਦ ਬਿਮਾਰੀ ਇਹੋ ਜਿਹੀ ਆ, ਜਿੰਨਾ ਆਪਾਂ ਦਾਣਾ ਪਾਈ ਜਾਂਦੇ ਆ ਓਨਾ ਦਾਣਾ ਮੋਕ ਰਾਹੀਂ ਬਾਹਰ ਨਿਕਲੀ ਜਾਂਦਾ ਹੈ। ਹਾਜ਼ਮਾ ਦਰੁਸਤ ਨਹੀਂ ਹੁੰਦਾਗਾ, ਉਵੇਂ ਅਣਪਚ ਕੱਢੀ ਜਾਂਦਾ ਹੈ। ਜਿਹੜਾ ਪਸ਼ੂ ਦੁੱਧ ਦਿੰਦਾ ਹੈ, ਅੱਜ ਦਸ ਕਿਲੋ ਦੁੱਧ ਦੇ ਰਿਹਾ ਗਾ, ਉਹਦਾ ਦੁੱਧ ਅੱਠ ਕਿਲੋ ਤੇ ਆ ਜਾਊਗਾ, ਛੇ ਕਿਲੋ ਤੇ ਆ ਜਾਊਗਾ। ਉਹਦੇ ਨਾਲ ਨਾਲ ਪਸ਼ੂ ਮੋਕ ਦੇ ਨਾਲ ਖੁਰਨ ਵੀ ਲੱਗ ਜਾਂਦਾ ਹੈਗਾ, ਖੁਰਦਾ ਖੁਰਦਾ ਇੱਕ ਦਿਨ ਜਮਾ ਬਹਿ ਜਾਂਦਾ ਹੈ। ਅਗਰ ਆਪਾਂ ਥੋੜ੍ਹਾ ਜਿਹਾ ਧਿਆਨ ਦੇ ਦਈਏ, ਘਰੇ ਆਪਣੇ ਚੀਜ਼ਾਂ ਪਈਆਂ, ਜਿਹੜੀਆਂ ਆਪਣੇ ਘਰੇ ਚੀਜ਼ਾਂ ਪਈਆਂ ਭਾਈ ਉਹੀ ਦੇ ਦਿਓ। ਓੜ ਪੋੜ ਕਰਨਾ ਪਸ਼ੂ ਦਾ, ਦੇਸੀ ਜੁਗਾੜ ਕਰਨਾ ਬਿਲਕੁਲ ਸਾਡਾ ਫਰਜ਼ ਬਣਦਾ ਹੈ। ਜਿਵੇਂ ਸਾਡੇ ਦੇ ਵਿੱਚ ਜਾਨ ਆ ਉਵੇਂ ਇਹਦੇ ਵਿੱਚ ਜਾਨ। ਆਪਾਂ ਲੈਣਾ ਕੀ ਆ, ਆਪਾਂ ਦੋ ਕਿਲੋ ਕੇਲੇ ਲੈਣੇ ਆਗੇ ਔਰ ਦੋ ਕਿਲੋ ਆਪਾਂ ਲੱਸੀ ਲੈਣੀ ਆ, ਲੱਸੀ ਆਪਣੇ ਘਰੇ ਹੁੰਦੀ ਆ। ਇੱਕ ਕਿਲੋ ਆਪਾਂ ਬੇਸਣ ਲੈਣਾ ਹੈ, ਇੱਕ ਆਪਾਂ ਹੱਥ ਨਾਲ ਮਧਾਣੀ ਲੈਣੀ ਆਗੀ ਮਿਕਸ ਕਰਨ ਨੂੰ, ਜੱਗ ਲੈ ਲਓ। ਹੁਣ ਤੁਹਾਨੂੰ ਦਿਖਾਉਣੇ ਆ ਵੀ ਆਪਾਂ ਇਹ ਕਿਵੇਂ ਕਰਨਾ ਹੈ। ਜਿਵੇਂ ਹੁਣ ਫਰਜ਼ ਕਰੋ ਵੀ ਆਹ ਕੇਲਾ ਲੈ ਲਿਆ ਆਪਾਂ, ਕੇਲੇ ਦਾ ਉਤਲਾ ਛਿੱਲੜ ਆਪਾਂ ਲਾਹ ਦੇਣਾ ਇਹਨੂੰ, ਬਿਲਕੁਲ ਇਹਨੂੰ ਆਪਾਂ ਲਾਹ ਦੇਣਾ। ਇਹਦੀ ਆਪਾਂ ਆਹ ਗਿਰੀ ਕੱਢ ਲੈਣੀ ਆ। ਗਿਰੀ ਕੱਢ ਕੇ ਆਪਾਂ ਇਹ ਜੱਗ ਦੇ ਵਿੱਚ ਪਾਤੀ, ਠੀਕ ਹੈ ਜੀ। ਉਹਦੇ ਵਿੱਚ ਆਪਾਂ ਫਿਰ ਕੀ ਕੀਤਾ, ਲੱਸੀ ਪਾਤੀ। ਉਹਦੇ ਵਿੱਚ ਫਿਰ ਆਪਾਂ ਕੀ ਕੀਤਾ ਗਾ, ਬੇਸਣ ਪਾਤਾ। ਫਿਰ ਆਪਾਂ ਕੀ ਕੀਤਾ, ਇਸ ਨੂੰ ਮਧਾਣੀ ਦੇ ਨਾਲ ਲਾ ਕੇ ਸਾਰਾ ਘੋਲ ਇਹ ਤਿਆਰ ਕਰ ਲਿਆ। ਬਿਲਕੁਲ ਇਹ ਬਹੁਤ ਵਧੀਆ ਘੋਲ ਹੋ ਜਾਊਗਾ। ਦੁਬਾਰੇ ਫੇਰ ਰਿਪੀਟ ਕਰ ਦੇਣਾ ਹੈਗਾ। ਆਪਾਂ ਦੋ ਕਿਲੋ ਕੇਲੇ ਲੈਣੇ ਆ, ਇਹਨਾਂ ਨੂੰ ਆਪਾਂ ਛਿੱਲੜ ਨਹੀਂ ਪਾਉਣਾ, ਇਹਦੇ ਵਿੱਚ ਛਿੱਲੜ ਨਹੀਂ ਪਾਉਣਾ।
ਉਸ ਤੋਂ ਬਾਅਦ ਕਿਲੋ ਆਪਾਂ ਇਹਦੇ 'ਚ ਬੇਸਣ ਲੈ ਲੈਣਾ ਹੈਗਾ ਤੇ ਦੋ ਕਿਲੋ ਆਪਾਂ ਲੱਸੀ ਲੈ ਲੈਣੀ ਆ। ਲੱਸੀ ਆਪਣੇ ਘਰੇ ਪਈ ਹੁੰਦੀ ਆ, ਲੱਸੀ ਲੈ ਲਓ। ਇਹਨਾਂ ਨੂੰ ਆਪਾਂ ਤਿੰਨਾਂ ਚੀਜ਼ਾਂ ਨੂੰ ਮਿਕਸ ਕਰ ਲਓ ਚੰਗੀ ਤਰ੍ਹਾਂ, ਜੱਗ 'ਚ ਪਾ ਲਓ, ਵੱਡੇ ਭਾਂਡੇ 'ਚ ਪਾ ਲਓ। ਵੱਡੇ ਭਾਂਡੇ 'ਚ ਹੀ ਪਊ, ਮੈਂ ਤਾਂ ਡੈਮੋ ਦੇਣ ਵਾਸਤੇ ਇੱਕ ਛੋਟਾ ਜਿਹਾ ਪ੍ਰੋਜੈਕਟ ਕੀਤਾ ਹੈਗਾ ਤੁਹਾਨੂੰ ਦਿਖਾਉਣ ਵਾਸਤੇ। ਵੱਡੇ ਭਾਂਡੇ 'ਚ ਪਾ ਕੇ ਮਧਾਣੀ ਲਾ ਲਓ। ਅਗਰ ਜੇ ਮਟੀਰੀਅਲ ਜ਼ਿਆਦਾ ਬਣ ਜਾਂਦਾ ਤਾਂ ਤੁਸੀਂ ਆਪਣੇ ਕੋਲੇ ਵੱਡੀਆਂ ਮਧਾਣੀਆਂ ਘਰੇ ਪਈਆਂ ਹੁੰਦੀਆਂ, ਉਹ ਲਾ ਕੇ ਬਿਲਕੁਲ ਲਿਕੁਇਡ ਤੁਸੀਂ ਤਿਆਰ ਕਰ ਲਓ। ਇਹ ਲਿਕੁਇਡ ਦੀ ਖੁਰਾਕ ਜਦੋਂ ਇਹ ਤਿਆਰ ਹੋ ਗਈ, ਤੁਸੀਂ ਇੱਕ ਖੁਰਾਕ ਜਦੋਂ ਤੁਸੀਂ ਪਸ਼ੂ ਨੂੰ ਦਿਓਗੇ, ਇੱਕ ਖੁਰਾਕ ਦੇ ਨਾਲ ਹੀ ਪਹਿਲਾਂ ਹੀ ਫਰਕ ਪੈ ਜਾਊਗਾ। ਅਗਰ ਜਦੋਂ ਤੁਸੀਂ ਦੂਜੀ ਦਿਓਗੇ, ਜਮਾ ਫਰਕ ਪੈ ਜੂ ਮੋਕ ਨੂੰ। ਤੀਜੀ ਵੇਰੇ ਦਾ ਤੁਸੀਂ ਭੁੱਲ ਹੀ ਜਾਓਗੇ ਵੀ ਵਾਕਿਆ ਸੋਨੇ ਤੇ ਸੁਹਾਗਾ ਹੈਗਾ। ਇਹ ਜਿਹੜਾ ਕੰਮ ਕਰਨਾ ਹੈਗਾ ਲੱਸੀ ਨੇ ਕੰਮ, ਇਹ ਪਹਿਲਾਂ ਕੇਲੇ ਨੇ ਲੂਜ ਮੋਸ਼ਨ ਨੂੰ ਬੰਦ ਕਰਨਾ ਹੈਗਾ, ਉਸ ਤੋਂ ਬਾਅਦ ਲੱਸੀ ਨੇ ਠੰਡਕ ਪਹੁੰਚਾਉਣੀ ਹੈਗੀ ਤੇ ਬੇਸਣ ਨੇ ਜਿਹੜੀ ਉਹਨੂੰ ਐਨਰਜੀ ਦੇਣੀ ਆ, ਐਨਰਜੀ ਖਤਮ ਕਰ ਦਿੰਦੀ ਆ ਮੋਕ, ਬੇਸਣ ਨੇ ਬੇਸਣ ਨੇ ਐਨਰਜੀ ਦੇਣੀ ਆ ਉਹਨੂੰ ਪਸ਼ੂ ਨੂੰ ਔਰ ਤਾਕਤ ਦੇਣੀ ਆ। ਜਿਵੇਂ ਕਿ ਬਿਮਾਰ ਬੰਦੇ ਦੇ ਬੋਤਲ ਲਾਉਂਦੇ ਨੇ ਵੀ ਉਹਨੂੰ ਐਨਰਜੀ ਆ ਜੇ, ਵੀ ਬੰਦਾ ਖੜਾ ਰਹੇ, ਵੀ ਪਾਣੀ ਨਾ ਮੁੱਕੇ, ਉਵੇਂ ਜਿਵੇਂ ਇਹ ਮੋਕ ਵੀ ਬੰਦੇ ਵਾਂਗੂ ਪਸ਼ੂ ਨੂੰ ਡਾਊਨ ਕਰ ਦਿੰਦੀ ਆ, ਉਹਦਾ ਲੈਵਲ ਡਾਊਨ ਕਰ ਦਿੰਦੀ ਆ, ਬਲੱਡ ਡਾਊਨ ਕਰ ਦਿੰਦੀ ਆ, ਫੀਵਰ ਰਹਿਣ ਲੱਗ ਜਾਂਦਾ ਹੈਗਾ, ਦੁੱਧ ਘਟ ਜਾਂਦਾ ਹੈਗਾ, ਕਮਜ਼ੋਰੀ ਹੋਣ ਲੱਗ ਜਾਂਦੀ ਆ, ਅੱਖਾਂ ਦੇ ਵਿੱਚੋਂ ਪਾਣੀ ਆਉਣ ਲੱਗ ਜਾਂਦਾ ਹੈਗਾ। ਮੋਕ ਵਾਲੇ ਪਸ਼ੂ ਦੀ ਨਿਸ਼ਾਨੀ ਇਹ ਹੁੰਦੀ ਆ ਕਿ ਅੱਖਾਂ ਦੇ ਵਿੱਚੋਂ ਪਾਣੀ ਆਊਗਾ, ਗਿੱਡ ਆਊਗਾ। ਮਤਲਬ ਮੋਕ ਇੱਕ ਨਾਮੁਰਾਦ ਬਿਮਾਰੀ ਆ, ਅਗਰ ਜੇ ਉਹਦਾ ਆਪਾਂ ਸਹੀ ਟਾਈਮ ਸਹੀ ਮੌਕੇ ਉਹਦਾ ਆਪਾਂ ਇਲਾਜ ਨਾ ਕੀਤਾ। ਜੇ ਆਪਾਂ ਸਹੀ ਮੌਕੇ ਆਪਾਂ ਆਪਣਾ ਇਲਾਜ ਕਰਾ ਲਿਆ ਤਾਂ ਉਹ ਬਿਲਕੁਲ ਪਸ਼ੂ ਤੰਦਰੁਸਤ ਹੋ ਜਾਊਗਾ। ਅਗਰ ਉਹਨੂੰ ਆਪਾਂ ਓੜ ਪੋੜ ਘਰੇ ਦੇ ਹੀ ਚੱਲਾਂਗੇ ਤਾਂ ਸਾਡਾ ਪਸ਼ੂ ਦੁੱਧ ਭਰਪੂਰ ਦੇਊਗਾ ਤੇ ਉਹਦੇ ਤੇ ਦੁੱਧ ਦੇ ਲੈਵਲ ਤੇ ਪੀਕ ਲੈਵਲ ਤੇ ਖੜਾ ਰਹੂਗਾ, ਓਨਾ ਆਪਣਾ ਦੁੱਧ ਦੇਈ ਜਾਊਗਾ। ਕਿਸਾਨ ਭਰਾਵਾਂ ਨੂੰ ਮੇਰੀ ਬੇਨਤੀ ਆ ਵੀ ਜਿਹੜੀ ਵੀਡੀਓ ਮਾਧਿਅਮ ਰਾਹੀਂ ਮੈਂ ਤੁਹਾਨੂੰ ਜਾਣਕਾਰੀ ਦਿੰਦਾ, ਜਿੰਨੀ ਮੈਨੂੰ ਆ ਮੈਂ ਡੈਮੋ ਬਣਾ ਕੇ ਦਿੰਦਾ, ਸਮਾਨ ਲਿਆ ਕੇ ਪ੍ਰੈਕਟੀਕਲ ਕਰਕੇ ਫੇਰ ਵਿਖਾਉਣਾ। ਮੈਂ ਐ ਨਹੀਂ ਵੀ ਮਾਈਕ ਮੂਹਰੇ ਬਹਿ ਕੇ ਬੋਲਤਾ ਵੀ ਆਹ ਪਾ ਦਿਓ ਜੀ, ਆਹ ਪਾ ਦਿਓ ਜੀ, ਆਹ ਪਾ ਦਿਓ, ਆਹ ਪਾ ਦਿਓ, ਆਹ ਪਾ ਦਿਓ, ਨਹੀਂ, ਉਹ ਨਹੀਂ ਮੈਂ ਬੋਲਦਾ। ਮੈਂ ਬੋਲਦਾ ਆਪਣੇ ਤਜਰਬੇ ਮੁਤਾਬਕ, ਕੀਤੇ ਕੰਮ ਤੇ ਔਰ ਦਿੱਤੇ ਕੰਮ ਤੇ ਵੀ ਇਹਦਾ ਕੰਮ ਦਾ ਭਾਈ ਆਹ ਫਾਇਦਾ ਹੋਊਗਾ, ਵੀ ਇਹਦਾ ਆਹ ਫਾਇਦਾ ਹੋਊਗਾ, ਇਹਦਾ ਆਹ ਫਾਇਦਾ ਹੋਊਗਾ ਤੇ ਇਹਦਾ ਆਹ ਫਾਇਦਾ ਹੋਊਗਾ। ਅੱਜ ਮੋਕ ਦੇ ਉੱਤੇ ਆਪਾਂ ਇਹ ਬਣਾਈ ਆ, ਕਿਸੇ ਗਾਂ ਨੂੰ ਲੱਗ ਜਾਂਦੀ ਆ, ਮੱਝ ਨੂੰ ਲੱਗ ਜਾਂਦੀ ਹੈਗੀ, ਉਸ ਹਿਸਾਬ ਦੇ ਨਾਲ ਆਪਾਂ ਇਹ ਤਿਆਰ ਕਰਨੀ ਹੈਗੀ ਘਰੇ ਤਿਆਰ। ਜਿਸ ਵੀਰ ਭਰਾ ਕੋਲੇ ਲੱਸੀ ਨਹੀਂ ਹੁੰਦੀ ਉਹ ਫੇਰ ਕੀ ਕਰੇ, ਦੋ ਕਿਲੋ ਲੱਸੀ ਦੀ ਬਜਾਏ ਇੱਕ ਕਿਲੋ ਦਹੀਂ ਲੈ ਲੇ।
ਦਹੀਂ ਲੈ ਕੇ ਰਗੜ ਕੇ ਇੱਕ ਕਿਲੋ ਪਾਣੀ ਪਾ ਕੇ ਲੱਸੀ ਤਿਆਰ ਕਰ ਸਕਦਾ। ਨਹੀਂ ਤਾਂ ਪਿੰਡ ਦੇ ਵਿੱਚੋਂ ਤਾਂ ਲੱਸੀ ਮਿਲ ਜਾਂਦੀ, ਆਮ ਲੱਸੀ ਹੁੰਦੀ ਹੈਗੀ। ਇਹ ਜਿਹੜਾ ਅੱਜ ਦਾ ਆਪਣਾ ਪ੍ਰੋਜੈਕਟ ਸੀਗਾ ਮੋਕ ਦੇ ਉੱਤੇ ਤੁਹਾਨੂੰ ਜਾਣਕਾਰੀ ਦਿੱਤੀ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ। ਇੱਕ ਛੋਟੀ ਜਿਹੀ ਬੇਨਤੀ ਇਹ ਆ ਵੀ ਜਿਵੇਂ ਮੈਨੂੰ ਤੁਸੀਂ ਫੋਨ ਕਰਨਾ ਹੈਗਾ, ਫੋਨ ਮੈਨੂੰ ਆਥਣੇ ਛੇ ਤੋਂ ਅੱਠ ਕਰ ਲਓ ਤੇ ਸੁਬਾਹ ਫੇਰ ਛੇ ਤੋਂ ਅੱਠ ਫੇਰ ਕਰ ਲਓ, ਦੋ ਟਾਈਮ ਕਰ ਲਓ ਭਾਈ। Gurlabh Singh Bathinda ਇਹ ਚੈਨਲ ਨੂੰ ਤੁਸੀਂ ਬਹੁਤ ਭਰਪੂਰ ਹੰਗਾਰਾ ਦਿੱਤਾ ਹੈ। ਜਿਵੇਂ ਕਿ ਲਾ ਲਈਏ ਅੰਮ੍ਰਿਤਸਰ, ਗੁਰਦਾਸਪੁਰ, ਤਰਨ ਤਾਰਨ ਤੇ ਗੋਇੰਦਵਾਲ ਸਾਹਿਬ, ਇੱਧਰ ਨੂੰ ਫਿਰ ਜਲੰਧਰ ਨੂੰ ਆ ਜਾਈਏ ਔਰ ਆਨੰਦਪੁਰ ਸਾਹਿਬ ਗੁਰੂਆਂ ਦੀ ਧਰਤੀ, ਫਿਰ ਉਹ ਤੋਂ ਬਾਅਦ ਜਾ ਵੜ ਗਏ ਇੱਧਰ ਫਤਿਹਾਬਾਦ ਨੂੰ ਜਾ ਵੜ ਗਏ, ਅਬੋਹਰ ਦੇ ਏਰੀਏ ਨੂੰ ਜਾ ਵੜ ਗਏ। ਇਹਨਾਂ ਨੇ ਇਹਨਾਂ ਦਾ ਮੈਂ ਇਸ ਵੀਡੀਓ ਰਾਹੀਂ, ਇਹਨਾਂ ਮਾਧਿਅਮ ਰਾਹੀਂ, ਇਹ ਮੇਰੇ ਚੈਨਲ ਰਾਹੀਂ ਮੈਂ ਇਹਨਾਂ ਦਾ ਕੋਟੀ ਕੋਟੀ ਧੰਨਵਾਦ ਕਰਦਾ ਹੈਗਾ, ਜੋ ਮੇਰੇ ਵੀਰ ਭਰਾ ਮੇਰੀਆਂ ਕਮਲੀਆਂ ਰਮਲੀਆਂ ਜਿਹੀਆਂ ਗੱਲਾਂ ਨੂੰ ਸੁਣ ਕੇ ਮੈਨੂੰ ਭਰਪੂਰ ਹੰਗਾਰਾ ਦਿੰਦੇ ਨੇਗੇ ਤੇ ਬਹੁਤ ਬਹੁਤ ਧੰਨਵਾਦ।